ਮਾਛੀਵਾੜਾ ਸਾਹਿਬ ਸੀਸ ਨਿਵਾਉਣ ਦਾ ਮੌਕਾ ਮਿਲਿਆ ਹੈ, ਜਿੱਥੇ ਗੁਰੂ ਦੇ ਚਰਨ ਕਮਲ ਪੜੇ ਨੇ ਔਰ ਉਸ ਦੇ ਬਾਅਦ ਇਤਿਹਾਸਿਕ ਸ਼ਿਵ ਮੰਦਿਰ ਦੇ ਵਿੱਚ ਜਾਣ ਦਾ ਵੀ ਮੌਕਾ ਮਿਲਿਆ ਸੀ ਔਰ ਸਮਰਾਲਾ ਦੇ ਲੋਕਾਂ ਦੇ ਰੂਬਰੂ ਹੋਣ ਦਾ ਵੀ ਮੌਕਾ ਮਿਲਿਆ ਹੈ, ਕਿਉਂਕਿ ਪੰਜਾਬ ਦੇ ਵਿੱਚ ਜੋ ਸਰਕਾਰਾਂ ਰਹੀਆਂ ਨੇ, ਚਾਹੇ ਕਾਂਗਰਸ ਦੀ ਰਹੀ ਹੈ, ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਹੈ, ਉਹਨਾਂ ਨੂੰ ਲੋਕਾਂ ਨੂੰ ਬੜੇ ਬੜੇ ਸਜਬਾਗ ਦਿਖਾ ਦਿੱਤੇ, ਬੜੀਆਂ ਬੜੀਆਂ ਗੱਲਾਂ ਕੀਤੀਆਂ ਨੇ, ਪਰੰਤੂ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਸ਼ੋਸ਼ਣ, ਭ੍ਰਸ਼ਟਾਚਾਰ ਉਹਨਾਂ ਸਰਕਾਰਾਂ ਨੇ ਕੀਤਾ ਹੈ। ਔਰ ਮੋਦੀ ਜੀ ਲਗਾਤਾਰ ਜਿਸ ਪ੍ਰਕਾਰ ਸੇ ਦੇਸ਼ को आगे बढ़ाने ਦਾ ਕੰਮ ਕਰ ਰਹੇ ਨੇ ਔਰ ਮੋਦੀ ਜੀ ਗਰੀਬ ਵਿਅਕਤੀ ਲਈ ਯੋਜਨਾ ਉਹ ਦਿੱਲੀ ਸੇ ਚਲਾਉਂਦੇ ਆ, ਉਸ ਯੋਜਨਾ ਦਾ ਵੀ ਲਾਭ ਇੱਥੇ ਨਹੀਂ ਲੋਕਾਂ ਨੂੰ ਮਿਲ ਰਿਹਾ ਸੀ।
ਕੀ ਨਾਮ ਹੈ ਤੁਹਾਡਾ?
ਜਸਪ੍ਰੀਤ ਸਿੰਘ ਹੈ ਜੀ।
ਅੱਜ ਜੋ ਰੈਲੀ ਹੋਈ ਹੈ, ਕੀ ਕਹਿਣਾ ਚਾਹੁੰਦੇ ਨੇ?
ਅੱਜ ਰੈਲੀ ਜੀ ਬਹੁਤ ਵਧੀਆ ਹੋਈ ਹੈ ਜੀ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਉਰੇ ਪਹੁੰਚਣ ਤੇ। ਸੀਐਮ ਸਾਹਿਬ ਆਏ ਸੀਗੇ ਜੀ ਹਰਿਆਣਾ ਤੋਂ, ਰਾਜ ਸਭਾ ਮੈਂਬਰ ਆਏ ਸੀਗੇ ਸਤਨਾਮ ਸੰਧੂ ਜੀ ਜੀ ਸੁਨੀਲ ਜਾਖੜ ਜੀ ਆਏ ਸੀਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਰੈਲੀ ਦੇ ਪਹੁੰਚਣ ਤੇ। ਇੰਨਾ ਭਰਵਾਂ ਇਕੱਠ ਦੇਖ ਕੇ ਸਾਰਿਆਂ ਨੂੰ ਬਹੁਤ ਖੁਸ਼ੀ ਹੋਈ ਹੈ ਜੀ। ਨੀਸ਼ੂ ਸ਼ਰਮਾ ਵੀਰ ਦਾ ਬਹੁਤ ਬਹੁਤ ਧੰਨਵਾਦ, ਕਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੰਨੀ ਵਧੀਆ ਰੈਲੀ ਨੂੰ ਸਿਰੇ।
ਕੀ ਨਾਮ ਹੈ?
ਡਾਕਟਰ ਅਸ਼ੋਕ ਸ਼ਰਮਾ।
ਬਈ ਅੱਜ ਰੈਲੀ ਕੀਤੀ ਗਈ ਹੈ ਬੀਜੇਪੀ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦੀ ਜਿਹੜੀ ਰੈਲੀ ਹੈ, ਬੜਾ ਵਿਸ਼ਾਲ ਇਕੱਠ ਤੇ ਲੋਕਾਂ ਦਾ ਜਿਹੜਾ ਹੁੰਗਾਰਾ ਹੈ, ਇਹ ਦੋ ਹਜ਼ਾਰ ਸਤਾਈ ਚ ਦਾ ਇਸ਼ਾਰਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਦੋ ਹਜ਼ਾਰ ਸਤਾਈ ਚ ਬੀਜੇਪੀ ਦੀ ਸਰਕਾਰ ਬਣਨ ਜਾ ਰਹੀ।
ਕੀ ਕੀ ਤਿਆਰੀਆਂ ਕੀਤੀਆਂ ਜੀ ਇਹਨਾਂ ਨੂੰ ਲੈ ਕੇ?
ਇਹਦੀ ਤਿਆਰੀਆਂ ਤਾਂ ਤੁਹਾਨੂੰ ਦੇਖੋ, ਬੀਜੇਪੀ ਜਿਹੜੀ ਹੈ ਗਰਾਸ ਰੂਟ ਲੈਵਲ ਤੱਕ, ਬੂਥ ਲੈਵਲ ਤੱਕ ਵਰਕਿੰਗ ਸਟਾਰਟ ਕਰ ਚੁੱਕੀ ਹੈ ਤੇ ਉਹਦਾ ਹੰਗਾਰਾ ਤੁਸੀਂ ਸਮਰਾਲੇ ਦੇ ਵਿੱਚ, ਜਿਹਨੂੰ ਅਸੀਂ ਰੂਰਲ ਕੰਸਟੀਚੁਐਂਸੀ ਹੁਣ ਤੱਕ ਕਹਿੰਦੇ ਰਹੇ, ਇੱਥੇ ਤਾਂ ਪੁਰਾਣੇ ਜੇ ਗੱਲ ਕਰੀਏ ਇਤਿਹਾਸ ਦੀ, ਇੱਥੇ ਤਾਂ ਇਹ ਵੀ ਰਿਹਾ ਕਿ ਇੱਥੇ ਲੋਕਾਂ ਨੇ ਇਹ ਵੀ ਕਿਹਾ ਕਿ ਮੈਨੂੰ ਕੋਈ ਸਿਰ ਘਸਿਆ ਵੋਟ ਨਾ ਪਾ ਦਿਓ, ਤਾਂ ਵੀ ਪੰਥਕ ਸੀਟ ਮੰਨ ਕੇ ਇਲੈਕਸ਼ਨ ਜਿੱਤਿਆ ਲੋਕਾਂ ਨੇ। ਪਰ ਇੱਥੇ ਬੀਜੇਪੀ ਨੂੰ ਇਲੈਕਸ਼ਨ 'ਚ ਦੋ ਬਲਾਕ ਸੰਮਤੀ ਦੀਆਂ ਸੀਟਾਂ ਜਿੱਤਣਾ ਆਪਣੇ ਆਪ 'ਚ ਇੱਕ ਬੜੀ ਮਿਸਾਲ ਹੈ ਪੰਜਾਬ 'ਚ ਕਿ ਬੀਜੇਪੀ ਜਿਹੜੀ ਆ ਉਹਦੀ ਵਰਕਿੰਗ ਤੁਹਾਨੂੰ ਇਸੇ ਚੀਜ਼ ਤੋਂ ਪਤਾ ਲੱਗਦਾ ਕਿ ਜ਼ਮੀਨੀ ਪੱਧਰ ਤੇ।
ਦੇਖੋ, ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਯਸ਼ਸਵੀ ਚੀਫ ਮਿਨਿਸਟਰ ਹਰਿਆਣਾ ਮਾਨਨੀय ਨਾਇਬ ਸਿੰਘ ਸੈਣੀ ਜੀ ਸਮਰਾਲਾ ਪਹੁੰਚੇ ਨੇ। ਬਹੁਤ ਭਾਰੀ ਇਕੱਠ, ਭਾਰਤੀ ਜਨਤਾ ਪਾਰਟੀ ਦੇ ਵਰਕਰ ਸਾਹਿਬਾਨ, ਸਾਡੀਆਂ ਮਾਤਾਵਾਂ, ਭੈਣਾਂ ਔਰ ਜਿੰਨੇ ਵੀ ਸਾਡੇ ਸਾਥੀ ਬੀਜੇਪੀ ਨੂੰ ਪਿਆਰ ਕਰਦੇ ਨੇ, ਨਿਸ਼ੂ ਸ਼ਰਮਾ ਜੀ ਨੂੰ ਪਿਆਰ ਕਰਦੇ ਨੇ, ਅੱਜ ਇੱਥੇ ਆ ਕੇ ਗਏ ਨੇ। ਸਾਨੂੰ ਬਹੁਤ ਬੜਾ ਹੰਗਾਰਾ ਮਿਲਿਆ।
ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਹਰਿਆਣਾ ਦੇ ਇੱਥੇ ਪਹੁੰਚੇ ਨੇ। ਸੀਐਮ ਸਾਹਿਬਾਨ ਸਾਡੇ ਦਰਮਿਆਨ ਪਹੁੰਚੇ ਸੀ।
ਜੋ ਹਰਿਆਣੇ ਦੇ ਵਿੱਚ ਉਹਨਾਂ ਨੇ ਇੱਕ ਸੌ ਤਰੇਹਠ ਵਾਅਦੇ ਕੀਤੇ ਸੀ, ਉਹਨਾਂ ਦੇ ਵਿੱਚੋਂ ਤਰਵੰਜਾ ਵਾਅਦੇ ਸਰਕਾਰ ਦੇ ਇੱਕ ਸਾਲ ਹੋਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਪੂਰੇ ਕਰ ਦਿੱਤੇ ਆ ਤੇ ਕਮਿੰਗ ਸੈਸ਼ਨ ਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਇੱਕ ਸੌ ਤਰੇਹਠ ਦੇ ਇੱਕ ਸੌ ਤਰੇਹਠ ਵਾਅਦੇ ਪੂਰੇ ਹੋ ਜਾਣਗੇ। ਉਹ ਨਾਲ ਇਹ ਆਸ਼ਵਾਸਨ ਵੀ ਦੇ ਕੇ ਗਏ ਨੇ ਕਿ ਸਤਾਈ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਆਂਦੀ ਆ, ਤਾਂ ਅਸੀਂ ਜੋ ਵਾਅਦੇ ਉੱਥੇ ਕੀਤੇ ਸੀ ਉਹ ਪੂਰੇ ਕੀਤੇ ਨੇ। ਉਹ ਵੀ ਤੀਜੀ ਵਾਰ ਹਰਿਆਣੇ ਦੇ ਵਿੱਚ ਸਰਕਾਰ ਬਣੀ ਆ, ਤਾਂ ਵਾਅਦਿਆਂ ਨੂੰ ਅਗਰ ਆਪਾਂ ਪੂਰਾ ਕਰਦੇ ਹਾਂ, ਜੋ ਕਹਿੰਦੇ ਆ ਉਹਦੇ ਪੂਰਾ ਕਰਦੇ ਆ ਤਾਂ।